ਮਾਨਸਾ ਦੇ ਵਿੱਚ ਚਾਰ ਦਿਨਾਂ ਪਹਿਲੇ ਹੋਈ ਬਰਸਾਤ ਲੋਕਾਂ ਦੇ ਲਈ ਹੁਣ ਪਰੇਸ਼ਾਨੀ ਦਾ ਸਬੱਬ ਬਣ ਗਈ ਹੈ। ਦਰਅਸਲ ਮਾਨਸਾ ਸਿਰਸਾ ਹਾਈਵੇ ਤੇ, ਜੋ ਸਿਰਸਾ ਵਰਗੇ ਸ਼ਹਿਰ ਨੂੰ ਇਹ ਹਾਈਵੇ ਚੰਡੀਗੜ੍ਹ ਦੇ ਨਾਲ ਜੋੜਦਾ ਹੈ, ਤਾਂ ਉੱਥੇ ਕਾਫੀ ਲੰਬੇ ਸਮੇਂ ਤੋਂ ਪਾਣੀ ਖੜਾ ਹੈ ਤੇ ਲੋਕਾਂ ਦੀਆਂ ਗੱਡੀਆਂ ਦੇ ਇੰਜਨ ਦੇ ਵਿੱਚ ਪਾਣੀ ਵੜ ਰਿਹਾ, ਮੋਟਰਸਾਈਕਲ ਬੰਦ ਹੋ ਰਹੇ ਨੇ, ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਮਾਨਸਾ ਤਿਕੋਣੀ ਤੇ ਝੋਨਾ ਲਾਇਆ ਗਿਆ, ਮੱਛੀਆਂ ਛੱਡੀਆਂ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਮਾਨਸਾ ਦੇ ਡੀਸੀ ਜੇਕਰ ਆਪਣੀ ਰਿਹਾਇਸ਼ ਦੇ ਅੱਗਿਓਂ ਪਾਣੀ ਕਢਾ ਸਕਦੇ ਨੇ ਤਾਂ ਹੋਰ ਕੀ ਕਰਾਉਣਾ। ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਅਸੀਂ ਇਸ ਤੋਂ ਪਹਿਲਾਂ ਸੀਵਰੇਜ ਸਿਸਟਮ ਵਾਸਤੇ ਵੀ ਉਹਨਾਂ ਨਾਲ ਮਿਲੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ। ਜਿਸ ਤਰੀਕੇ ਨਾਲ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਤਾਂ ਲੋਕਾਂ ਦੇ ਵੱਲੋਂ ਇੱਥੇ ਰੋਸ ਜ਼ਾਹਰ ਕੀਤਾ ਗਿਆ।
ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਛਾ ਬਾਈ ਜੀ, ਤੁਸੀਂ ਕਿਵੇਂ ਇੱਥੇ ਆ ਟਰੈਕਟਰ ਮਗਰ ਰੂਟਾਵੇਟਰ ਪਾਈ ਖੜੇ ਹੋ?
ਝੋਨਾ ਲਾਉਣ ਦੀ ਤਿਆਰੀ ਹੈ ਜੀ, ਕੱਦੂ ਕਰਕੇ ਇੱਥੇ ਜੀ।
ਝੋਨਾ ਲਾਉਂਗੇ?
ਝੋਨਾ ਲਾ ਦੇਂਗੇ ਜੀ।
ਇੱਥੇ ਝੋਨਾ ਹੋ ਜਾਊਗਾ? ਇਹਦਾ ਥਾਂ ਪੱਕਾ ਹੈ?
ਹੋ ਜੂ, ਹੋ ਜੂ, ਨਹੀਂ ਹੋ ਜੂਗਾ ਜੀ, ਪਾਣੀ ਬਹੁਤ ਵਧੀਆ ਖੜਦਾ ਜੀ ਇੱਥੇ।
ਪਾਣੀ ਵਧੀਆ ਖੜਦਾ ਹੈ, ਠੀਕ ਹੈ ਬਾਈ ਜੀ।
ਹਾਂ, ਬਹੁਤ ਵਧੀਆ ਹੋ ਜੂ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹੇ ਦਾ ਪ੍ਰਧਾਨ ਮਾਨਸਾ। ਅੱਜ ਜਿਹੜਾ ਅਸੀਂ ਮਜਬੂਰੀ ਵਸ ਹੋ ਕੇ ਡੀਸੀ ਦੇ ਬਾਹਰ ਗਏ, ਝੋਨਾ ਲਾਇਆ ਤੇ ਮੱਛੀਆਂ ਛੱਡੀਆਂ, ਕਿਉਂਕਿ ਪੰਜ ਦਿਨ ਹੋ ਗਏ ਪੂਰੇ ਮੀਂਹ ਪਏ ਨੂੰ ਮਾਨਸਾ ਦੇ ਵਿੱਚ। ਪੰਜ ਦਿਨਾਂ ਤੋਂ ਲੈ ਕੇ ਜਿਹੜਾ ਸਰਸੇ ਵਾਲਾ ਵੱਡਾ ਰੋਡ ਹੈ, ਚੰਡੀਗੜ੍ਹ ਲੁਧਿਆਣਾ ਜਾਂਦਾ ਗਾ, ਉਹਦੇ ਉੱਤੇ ਗੋਡੇ ਗੋਡੇ ਤੋਂ ਵੱਧ ਪਾਣੀ ਹੈ। ਮੋਟਰਸਾਈਕਲ ਦੀਆਂ ਸਾਰੀਆਂ ਦੁਕਾਨਾਂ ਭਰ ਗਈਆਂ, ਖਰਾਬ ਹੋ ਜਾਂਦੇ, ਵਿੱਚ ਖੜ੍ਹ ਜਾਂਦੇ ਆ। ਜਿਹੜੀਆਂ ਗੱਡੀਆਂ ਨੇ ਉਹਨਾਂ ਦੇ ਇੰਜਣਾਂ ਦੇ ਵਿੱਚ ਪਾਣੀ ਵੜ ਜਾਂਦਾ। ਤੇ ਇੱਥੋਂ ਦਾ ਡੀਸੀ ਦਫ਼ਤਰ ਦਾ ਜਮ੍ਹਾਂ ਜੇ ਕਹਿ ਦਈਏ ਰਿਹਾਇਸ਼ ਨਾਲ ਹੈ, ਪਰ ਕਈ ਵਾਰੀ ਮਾਨਸਾ ਸ਼ਹਿਰ ਦੇ ਸੀਵਰੇਜ ਨੂੰ ਲੈ ਕੇ ਅਸੀਂ ਮਿਲੇ ਹਾਂ, ਪਰ ਐਡਾ ਬੁਰਾ ਹਾਲ ਹੈ। ਅੱਜ ਅਸੀਂ ਬੀਕੇਯੂ ਡਕੌਂਦਾ ਵੱਲੋਂ ਝੋਨਾ ਲਾਉਣ ਲਈ ਉਹਦੇ 'ਚ ਮਜਬੂਰ ਹੋਏ ਹਾਂ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਜੇ ਪ੍ਰਸ਼ਾਸਨ ਨੇ ਇੱਧਰ ਨਾ ਗੌਰ ਕਰੀ, ਸਿਵਲ ਪ੍ਰਸ਼ਾਸਨ ਨੇ, ਤਾਂ ਅਸੀਂ ਵੱਡਾ ਸੰਘਰਸ਼ ਕਰਕੇ ਇੱਥੋਂ ਦੀ ਸਰਕਾਰ ਨੂੰ ਤੇ ਮਾਨਸਾ ਦੇ ਪ੍ਰਸ਼ਾਸਨ ਨੂੰ ਭਾਜੜਾਂ ਪਾ ਦਾਂਗੇ, ਕਿਉਂਕਿ ਮਰੀਜ਼ ਦੀ ਗੱਡੀ ਵਿੱਚ ਬੰਦ ਹੋ ਗਈ ਹੈ। ਉਹ ਗੱਡੀ ਦੇ ਵਿੱਚੋਂ ਪਾਣੀ ਦੇ ਵਿੱਚ ਹੀ ਮਰੀਜ਼ ਨੂੰ ਬਦਲਿਆ, ਕਾਫੀ ਟਾਈਮ ਲੱਗ ਗਿਆ, ਪਤਾ ਨਹੀਂ ਵਿਚਾਰੇ ਦੀ ਮੌਤ ਹੋ ਗਈ ਜਾਂ ਬਚ ਰਿਹਾ। ਇਸ ਕਰਕੇ ਜਿਹੜੇ ਛੋਟੇ ਕਿਸਾਨ ਆ, ਮਜ਼ਦੂਰ ਹੈ, ਉਹਨਾਂ ਦਾ ਲੱਖਾਂ ਰੁਪਈਆ ਲੱਗ ਗਿਆ। ਅੰਡਰ ਬ੍ਰਿਜ ਆ ਜਿਹੜਾ ਉਹ ਬੰਦ ਪਿਆ ਗਾ, ਇੱਧਰ ਬੰਦ ਪਿਆ, ਫਾਟਕ ਇੱਕ ਮਿੰਟ ਵੀ ਨਹੀਂ ਖੁੱਲ੍ਹਦਾ, ਐਡਾ ਵੱਡਾ ਜਾਮ ਹੈ, ਲੋਕਾਂ ਨੂੰ ਹੈਰਾਨਗੀ ਹੈ। ਇਸ ਕਰਕੇ ਅਸੀਂ ਮਜਬੂਰੀ ਵੱਸ ਹੋ ਕੇ ਅੱਜ ਵੀ ਸਰਕਾਰ ਜਾਗ ਪਵੇ, ਝੋਨਾ, ਮੱਛੀਆਂ ਤੇ ਕੱਸੂ ਲੈ ਕੇ ਪਾਣੀ ਦੇ ਵਿੱਚ ਛੱਡਣ ਲਈ ਮਜਬੂਰ ਹੋਏ ਹਾਂ।